ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਹਾਂ। ਤੇ ਗਾਇਜ਼, ਅੱਜ ਹੈਗਾ ਆ ਛੇ ਜਨਵਰੀ ਤੇ ਦਿਨ ਹੈਗਾ ਆ ਅੱਜ ਮੰਗਲਵਾਰ ਤੇ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਮੈਂ ਸਵੇਰੇ ਸਵੇਰੇ ਨਹਾ ਲਈ ਸੀਗੀ ਤੇ ਚਾਹ ਪਾਣੀ ਆਪਾਂ ਪੀ ਲਿਆ ਸੀਗਾ ਸਾਰੇ ਪਰਿਵਾਰ ਨੇ ਤੇ ਮੈਂ ਆਂਡੇ ਉਬਲਨੇ ਰੱਖ ਗਈ ਸੀਗੀ ਤੇ ਉਬਲਦੇ ਉਬਲਦੇ ਆਂਡਿਆਂ ਦਾ ਸਾਰਾ ਪਾਣੀ ਸੁੱਕ ਗਿਆ ਆ ਤੇ ਹੁਣ ਮੈਂ ਬਣਾਉਣੀ ਆ ਸਬਜ਼ੀ। ਗਿੱਲ ਸਾਹਿਬ ਛਿੱਲ ਰਹੇ ਆ ਆਂਡੇ। ਬ- ਬੰਦ ਕਰਤਾ ਗੈਸ ਨੀਚੇ?
ਹੋਰ।
ਰੱਖ ਲੈਣਾ ਸੀ ਵਿੱਚ, ਤੇਲ ਜਿਹਾ ਗਰਮ ਹੋ ਗਿਆ ਹੋਣਾ, ਹੋ ਜਾਊਗਾ ਪਾਣੀ 'ਚ। ਤੇ ਮੈਂ ਲੱਗੀ ਆ ਲਸਣ ਪਿਆਜ਼ ਛਿੱਲਣ। ਮੈਂ ਬਣਾ ਲਏ ਸੀਗੇ ਚੌਲ ਤੇ ਨਾਲ ਸੀ ਬਣਾਈ ਆਂਡਾ ਤਰੀ ਤੇ ਲੱਗੇ ਆ ਹੁਣ ਅਸੀਂ ਖਾਣ। ਮਾਲ ਅਰਜੈਂਟ ਤੇ ਨਹੀਂ?
ਹੈਲੋ ਗਾਇਸ, ਆ ਮੈਡਮ ਜੀ ਮਾਲ ਵੰਡਦੇ ਪਏ, ਦੇਖ ਲਓ। ਇਹ ਆਂਗਨਵਾੜੀ ਦਾ ਟੀਚਰ ਵੀ ਹੈ ਤਾਂ ਫੀਸ ਵੀ ਕਟਵਾਉਂਦੇ ਆ। ਕੰਮ ਨੂੰ ਇੱਕਦਮ ਰੇਲ ਬਣਾ ਕੇ ਰੱਖਦੇ ਆ, ਕੰਮ ਨੂੰ ਕੋਈ ਲਿਹਾਜ਼ ਨਹੀਂ। ਕਾਰੀਗਰ ਇਨਕੇ ਪਾਸ ਦਸ ਲਗੇ ਹੋਏ ਆ, ਕੋਈ ਟੈਨਸ਼ਨ ਨਹੀਂ, ਰੱਬ ਦਾ ਦਿੱਤਾ ਹੋਇਆ ਸਭ ਕੁਝ ਹੈ।
ਹਾਂ, ਚੁੰਨੀ ਮੈਨੂੰ ਕੱਟ ਦੀ।
ਹਾਂ, ਦਿਲ ਸਾਫ਼ ਹੋਵੇ, ਰੱਬ ਆਪੇ ਦਿੰਦਾ ਵਾ। ਜੇ ਪਰਮਾਤਮਾ ਦੇਵੇ ਤਾਂ ਉਹਦਾ ਸ਼ੁਕਰਗੁਜ਼ਾਰ ਕਰੀਦਾ ਹੁੰਦਾ, ਨਹੀਂ ਤਾਂ ਰੱਬ ਰੁੱਸ ਜਾਂਦਾ ਵਾ। ਠੀਕ ਹੈ ਜੀ। ਦੇਖੋ, ਇਹ ਕਾਲੇ ਪਾਜੀ ਦੇ ਮਾਲ ਜਾ ਰਿਹਾ ਘਰੇ। ਠੀਕ ਹੈ ਜੀ। ਅਭੀ ਕਾਲੇ ਪਾਜੀ ਅਭੀ ਪਹੀਆ ਲਗਾ ਕੇ ਸੋਏ ਪਰੇ ਹੈ ਲੱਗਦਾ।
ਹਾਂ, ਪਹੀਆ ਲਗਾ ਲੇਬਰ ਤੁਸੀਂ ਛੱਡ ਕੇ ਆਉਂਦੇ ਹੋ ਨਾ।
ਹਜੇ ਉਨਕਾ ਹਜੇ ਉਨਕਾ ਦਿਨ ਹਜੇ ਚੜਿਆ ਨਹੀਂ।
ਮੈਂ ਠਾਲਦੀ ਹਾਂ, ਮਗਰ ਪਾਣੀ ਤੁਹਾਡੇ।
आ, तीन दिन से ਮਗਰ लगे हुए हैं जो ਤੇਰਾ ਰਹਿੰਦਾ ਵਾ, ਤੇਰਾ ਰਹਿੰਦਾ ਵਾ, ਮੈਨੂੰ ਟਾਈਮ ਹੀ ਨਹੀਂ ਲੱਗਦਾ। ਅੱਜ ਦੇਖਦੇ ਆ ਟਾਈਮ ਨਾਲ ਛੁੱਟੀ ਕਰਕੇ ਅੱਜ इनको एक पहिया पिलाने हैं, फिर ਗੱਲਬਾਤ ਹੋਊਗੀ। ਠੀਕ ਹੈ।
ਮੰਗਲਵਾਰ ਦਾ ਚੇਤਾ ਆ ਗਿਆ।
ਕਰੋ, ਪਹਿਲਾਂ ਸੂਟ ਗਿਣਤੀ ਕਰ ਲਓ।
वही एक घंटा लग जाएगा। बाबूजी आएंगे कि नहीं?
ਸੂਟ ਮੇਰੇ ਖਿਆਲ ਨਾਲ ਹੈਗੇ ਆ ਛੇ ਹੋਣੇ ਆ।
ठीक है।
ਹਾਂ, ਛੇ।
ਛੇ ਦਸ ਕਰਦਾ ਸੂਟ।
ਕਰ ਦੋ।
ਚੁੰਨੀਆਂ ਵੀ ਪੰਜ ਹੋਣੀਆਂ ਆ।
एक चुन्नी, एक ही चुन्नी है।
ਹਾਂ, ਮੈਂ ਗਿਣਤੀ ਕਰ ਰਹੀ ਹਾਂ ਨਾ ਅਜੇ। ਗਿੱਲ ਸਾਹਿਬ ਚੱਲੇ ਸੀਗੇ ਜਿਮ ਤੇ ਅੱਜ ਬਾਹਰ ਫਿਰ ਤੋਂ ਧੁੰਦ ਹੀ ਆ। ਡਨ।
ਜਾਣ ਦੋ, ਜਾਣ ਦੋ। ਹਾਂਜੀ ਗਾਇਜ਼, ਮੈਂ ਆ ਗਈ ਸੀਗੀ ਅੰਦਰ, ਰੋਟੀ ਪਾਣੀ ਆਪਾਂ ਖਾ ਲਿਆ ਸੀਗਾ, ਮਾਲ ਮੈਂ ਵੰਡ ਕੇ ਅੰਦਰ ਆ ਗਈ ਸੀਗੀ। ਬਹੁਤ ਸਾਰੇ ਮੇਰੇ ਸਬਸਕ੍ਰਾਈਬਰ ਵੀ ਆ, ਕੁਛ ਆਪਣੇ ਵੀ ਆ, ਜਿਹੜੇ ਮੈਨੂੰ ਪੁੱਛਣਾ ਚਾਹੁੰਦੇ ਸੀਗੇ ਵੀ ਤੁਸੀਂ ਕਿਹੜਾ ਕੰਮ ਕਰਦੇ ਹੋ ਘਰ ਬੈਠੇ। ਤੇ ਜੋਬ ਤਾਂ ਮੈਂ ਘਰ ਦੀ ਕਰਦੀ ਹਾਂ ਆਂਗਣਵਾੜੀ ਟੀਚਰ ਦੀ, ਤੇ ਬਟ ਮੈਂ ਘਰ ਤੋਂ ਨਾ factory ਦਾ ਮਾਲ ਮੇਰੇ ਘਰੇ ਆਉਂਦਾ ਆ factory ਚੋਂ। ਸਾਰੇ ਡਿਜ਼ਾਈਨਰ ਪੀਸ ਹੁੰਦੇ ਆ, ਉਹਨਾਂ ਦੇ ਸੂਟ ਹੁੰਦੇ ਆ, ਚੁੰਨੀਆਂ ਹੁੰਦੀਆਂ ਆ, ਸਲਵਾਰਾਂ ਹੁੰਦੀਆਂ ਨੇ। ਤੇ ਮੈਂ ਨਾ ਉਹਨਾਂ ਦਾ ਘਰੇ ਆਪਣੇ ਕਾਰੀਗਰ ਮੈਂ ਲਗਾਏ ਹੋਏ ਆ, ਤੇ ਕਾਰੀਗਰ ਮੇਰੇ ਕੋਲੋਂ ਮਾਲ ਲੈ ਜਾਂਦੇ ਨੇ ਤੇ ਆਪਣੇ ਆਪਣੇ ਘਰੀ ਜਾ ਕੇ ਕੰਮ ਉਹ ਮਾਲ ਦਾ ਧਾਗਾ ਕੱਟਦੇ ਨੇ ਉਹ ਸਾਰੇ ਦਾ, ਸੂਟਾਂ ਦਾ ਵੀ, ਚੁੰਨੀਆਂ ਦਾ ਵੀ, ਤੇ ਚੁੰਨੀਆਂ ਦੀ ਕਟਿੰਗ ਵਗੈਰਾ ਵੀ ਹੁੰਦੀ ਆ, ਜਿਹੜੇ ਕੱਟ ਵਰਕ ਵਾਲੇ ਹੁੰਦੇ ਦੁਪੱਟੇ। ਤੇ ਮਾਲ ਲੈ ਜਾਂਦੇ ਨੇ ਆਪਣੇ ਤੇ ਫਿਰ ਬਣਾ ਕੇ ਮੈਨੂੰ ਦੁਪਹਿਰ ਨੂੰ ਦੇ ਕੇ ਜਾਂਦੇ ਨੇ। ਫਿਰ ਮੈਂ ਉਹਨਾਂ ਦਾ ਸਾਰਾ ਮਾਲ ਚੈੱਕ ਕਰਕੇ ਫਿਰ ਤੋਂ ਬੋਰੀਆਂ 'ਚ ਪਾ ਕੇ ਪੈਕ ਕਰਕੇ ਫਿਰ ਆਉਂਦੇ ਆ factory ਤੋਂ ਲੈਣ ਭਾਜੀ, ਤੇ ਫਿਰ ਉਹ ਮਾਲ ਲੈ ਕੇ ਜਾਂਦੇ ਨੇ ਮੇਰੇ ਕੋਲ। ਤੇ ਮੈਂ ਇਸ ਕੰਮ ਦੇ ਵਿੱਚੋਂ ਵੀ ਆਪਣੇ ਲਈ ਵਧੀਆ ਇੱਕ income ਮੈਨੂੰ ਆ ਜਾਂਦੀ ਆ। ਤੇ ਕਿਉਂਕਿ ਸਾਡੇ ਲੁਧਿਆਣੇ ਸਹਿ ਵਿੱਚ ਬਹੁਤ ਜ਼ਿਆਦਾ ਫੈਕਟਰੀਆਂ ਨੇ, ਕੋਈ ਕੱਪੜੇ ਮੋਟੇ ਮਾਲ ਦੀਆਂ, ਕੁਛ ਜਿੱਦਾਂ ਸੂਟਾਂ ਦੀਆਂ ਅਤੇ ਪਜਾਮੇ ਟੀ ਸ਼ਰਟਾਂ ਦੀਆਂ ਹੋ ਗਈਆਂ, ਸ਼ੋਲ ਕੋਟੀਆਂ ਬਣਦੇ ਨੇ, ਕੰਬਲ ਵਗੈਰਾ ਬਣਦੇ ਨੇ, ਮੈਟ ਵਗੈਰਾ ਬਣਦੇ ਨੇ, ਸਾਰਾ ਕੁਛ ਹੀ ਬਣਦਾ, ਯਾਨੀ ਕਿ ਬਹੁਤ ਸਾਰੀਆਂ ਫੈਕਟਰੀਆਂ ਆ। ਸਾਡੀ ਗਲੀ ਦੇ ਵਿੱਚ ਵੀ ਕਾਫੀ ਮਾਲ ਆਉਂਦਾ ਹੈ, ਕਈ ਤਰ੍ਹਾਂ ਦਾ ਮਾਲ ਆਉਂਦਾ ਹੈ, ਲੋਕ ਬਣਾਉਂਦੇ ਨੇ। ਤੇ ਬਟ ਮੇਰੇ ਕੋਲ ਇਹ ਮਾਲ ਨੂੰ ਮੈਨੂੰ ਛੇ ਸੱਤ ਸਾਲ ਹੋ ਗਏ ਨੇ ਮੈਨੂੰ ਇਹ ਕੰਮ ਕਰਦੀ ਨੂੰ, ਤੇ ਬਹੁਤ ਵਧੀਆ income ਹੋ ਜਾਂਦੀ ਹੈ ਮੈਨੂੰ ਇਸ ਤੋਂ ਵੀ। ਤੇ ਠੀਕ ਹੈ, ਮੈਨੂੰ ਲੱਗਦਾ ਹੈ, ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਕਿਹੜਾ ਕੰਮ ਆ ਇਹ, ਕਿਉਂਕਿ ਮੈਂ ਅੱਜ ਇਹੀ ਵਲੋਗ ਦੇ ਵਿੱਚ ਮਾਲ ਵੰਡਦਿਆਂ ਦੀ ਵੀ ਮੈਂ ਫੋਟੋ ਵਿੱਚ ਵੀਡੀਓ ਪਾਈ ਹੈ, ਤੇ ਜ਼ਰੂਰ ਤੁਸੀਂ ਦੇਖ ਲਿਓ ਸਾਰੀ ਉਹ ਵੀ। ਤੇ ਹੋਰ ਤੁਹਾਡਾ ਕੋਈ ਕੁਐਸਚਨ ਹੋਊਗਾ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਦੇ ਵਿੱਚ। ਤੇ ਜਿਨ੍ਹਾਂ ਨੂੰ ਸਾਡਾ ਬਲੌਗ ਵਧੀਆ ਲੱਗਦਾ ਆ ਤੇ ਸਾਨੂੰ ਜ਼ਰੂਰ ਕਮੈਂਟ ਕਰਿਆ ਕਰੋ, ਸਾਡੀਆਂ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਠੀਕ ਹੈ ਗਾਇਜ਼, ਕੱਲ੍ਹ ਨੂੰ ਮਿਲਦੇ ਆ ਇੱਕ ਹੋਰ ਨਵੇਂ ਬਲੌਗ ਦੇ ਨਾਲ, ਉਦ ਤੱਕ ਲਈ ਬਾਏ ਬਾਏ।